ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਤੇ ਅਰਥ ਸਿੱਖਣੇ ਨੇ। YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ। ਆਪ ਜਾ ਕੇ ਜਦੋਂ YouTube ਦੀ ਪਲੇਲਿਸਟ ਵਿੱਚ ਖੋਲੋਗੇ, ਸਾਰੇ ਭਾਗ ਵੱਖੋ ਵੱਖ ਬਣਾ ਕੇ ਅਸੀਂ ਬਾਣੀਆਂ ਉੱਥੇ ਪਾਈਆਂ ਹੋਈਆਂ, ਆਪ ਸਰਵਣ ਕਰ ਸਕਦੇ ਹੋ। ਇਹ ਸ਼ਬਦ ਇੱਕ ਸੌ ਪਚਵੰਜਾ ਅੰਗ ਤੇ ਆਉਂਦਾ ਹੈ, ਗੌੜੀ ਚੇਤੀ ਮਹੱਲਾ ਪਹਿਲਾ। ਮੁੰਦਰਾ ਤੇ ਘਟ ਭੀਤਰ ਮੁੰਦਰਾ, ਇੱਥੇ ਵਿਸਰਾਮ ਹੈ। ਕਾਇਆ ਕੀਜੈ ਖਿੰਥਾ ਤਾ, ਕੀਜੇ ਨਹੀਂ ਪੜ੍ਹ ਦੇਣਾ, ਕੀਜੈ ਦਲਾਵਾਂ ਦੇ ਨਾਲ ਪੜ੍ਹਨਾ ਹੈ। ਇਹਨੂੰ ਖਿੰਥਾਤਾ ਨਹੀਂ ਕਹਿਣਾ, ਖਿੰਤਾ ਪੜ੍ਹ ਕੇ ਤੱਤੇ ਨੂੰ ਕੰਨਾ ਜਿਹੜਾ ਸੰਗਤ ਜੀ ਵੱਖਰਾ ਲਾਉਣਾ ਹੈ, ਬਾਅਦ ਚ ਪੜ੍ਹਨਾ ਹੈ। ਖਿੰਥਾ ਤਾ ਪਾਠ ਇਕੱਠਾ ਹੈ, ਪਰ ਕਈ ਸੰਗਤਾਂ ਖੱਖੇ ਨੂੰ ਸਿਹਾਰੀ ਜਿਹੜੀ ਇਹ ਵੱਖਰੀ ਕਰ ਦਿੰਦੇ ਆ ਤੇ ਥਾਤਾ ਪਾਠ ਵੱਖਰਾ ਕਰ ਦਿੰਦੇ ਆ। ਇਸ ਤਰ੍ਹਾਂ ਨਹੀਂ ਪੜ੍ਹਨਾ, ਖਿੰਤਾ ਤਾ ਇਸ ਤਰ੍ਹਾਂ ਪੜ੍ਹਨਾ। ਇਹਦਾ ਅਰਥ ਕੀ ਹੈ? ਹੇ ਰਾਵਲ, ਆਪਣੇ ਸਰੀਰ ਦੇ ਅੰਦਰ ਹੀ ਮੰਦੀਆਂ ਵਾਸ਼ਨਾ ਨੂੰ ਰੋਕ। ਇਹ ਹਨ ਕਹਿੰਦੇ ਅਸਲ ਮੁੰਦਰਾ। ਸਰੀਰ ਨੂੰ ਨਾਸਵ ਸਮਝ, ਇਸ ਯਕੀਨ ਨੂੰ ਗੋਦੜੀ ਬਣਾ। ਕਹਿੰਦੇ ਪੰਚ ਚੇਲੇ ਵਸ ਕੀਜੈ ਰਾਵਲ, ਇੱਥੇ ਵਿਸਰਾਮ ਹੈ। ਇਹੋ ਮਨ ਕੀਜੈ ਡੰਡਾ ਤਾ, ਡੰਡਾਤਾ ਨਹੀਂ ਕਹਿ ਦੇਣਾ। ਇਹ ਧਿਆਨ ਰੱਖਣਾ, ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਜ਼ਰੂਰ ਇਹ ਬਾਣੀ ਨੂੰ ਸਰਵਣ ਕਰਿਓ, ਧਿਆਨ ਰੱਖਿਓ। ਡੰਡਾ ਤਾ, ਡੰਡਾ ਪੂਰਾ ਬੋਲ ਕੇ ਤੱਤੇ ਕੰਨਾ ਤਾ, ਇਹ ਵੱਖਰਾ ਸੰਬੰਧਕ ਲਾਉਣਾ, ਡੰਡਾ ਤਾ, ਇਸ ਤਰ੍ਹਾਂ ਪੜ੍ਹਨਾ। ਹੇ ਰਾਵਲ, ਤੁਸੀਂ ਹੋਰਨਾਂ ਨੂੰ ਚੇਲੇ ਬਣਾਉਂਦੇ ਫਿਰਦੇ ਹੋ, ਆਪਣੇ ਪੰਜੇ ਗਿਆਨ ਇੰਦਰੀਆਂ ਨੂੰ ਵਸ ਵਿੱਚ ਕਰੋ, ਚੇਲੇ ਬਣਾਓ, ਆਪਣੇ ਮਨ ਨੂੰ ਡੰਡਾ ਬਣਾਓ ਤੇ ਹੱਥ ਵਿੱਚ ਫੜੋ, ਭਾਵ ਕਾਬੂ ਕਰੋ। ਜੋਗ ਜੁਗਤ ਇਵ ਪਾਵਸਤਾ, ਪਾਵਸ ਪੂਰਾ ਬੋਲ ਕੇ ਤੱਤੇ ਕੰਨਾ ਸੰਬੰਧਕ ਲਾਉਣਾ ਹੈ, ਪਾਵਸਤਾ, ਇਸ ਤਰ੍ਹਾਂ ਪੜ੍ਹਨਾ ਹੈ। ਹੇ ਰਾਵਲ, ਤਾਂ ਤੂੰ ਇਸ ਤਰ੍ਹਾਂ ਜੋਗ ਪ੍ਰਭੂ ਚਰਨਾਂ ਦੇ ਵਿੱਚ ਜੁੜ ਜੁੜਨ ਦਾ ਤਰੀਕਾ ਲੱਭ ਲਵੇਂਗਾ। ਏਕ ਸ਼ਬਦ ਦੂਜਾ ਹੋਰ ਨਾਸਤ, ਕੰਦ ਮੂਲ ਮਨ ਲਾਵਸਤਾ ਰਹਾਉ। ਹੁਣ ਇਸ ਪੰਕਤੀ ਦਾ ਜਿਹੜਾ ਸੰਗਤ ਜੀ ਵਿਸਰਾਮ ਹੈ, ਨਾਸਤੇ ਲਾਉਣਾ ਹੈ, ਲਾਵਸ ਤਾ ਤੱਤੇ ਕੰਨਾ ਜਿਹੜਾ ਵੱਖਰਾ ਹੈ। ਜੇ ਤੂੰ ਉਸ ਗੁਰ ਸ਼ਬਦ ਵਿੱਚ ਮਨ ਜੋੜੇ ਜਿਸ ਤੋਂ ਬਿਨਾਂ ਕੋਈ ਹੋਰ ਜੀਵਨ ਰਾਹ ਵਿਖਾਉਣ ਦੇ ਸਮਰੱਥ ਨਹੀਂ ਹੈ, ਤੂੰ ਤਾਂ ਗਾਜਰ ਮੂਲੀ ਆਦਿਕ ਖਾਣ ਵਿੱਚ ਮਨ ਜੋੜਦਾ ਫਿਰਦਾ ਹੈ। ਮੂੰਡ ਮੁੰਡਾਇਐ, ਮੁੰਡਾਇਐ ਈੜੀ ਨੂੰ ਸਿਹਾਰੀ ਲੱਗੀ, ਧਿਆਨ ਰੱਖਣਾ। ਮੂੰਡ ਮੁੰਡਾਇਐ ਜੇ ਗੁਰ ਪਾਈਐ, ਇੱਥੇ ਵਿਸਰਾਮ ਹੈ। ਹਮ ਗੁਰ ਕੀਨੀ ਗੰਗਾ ਤਾ, ਗੰਗਾਤਾ ਨਹੀਂ ਕਹਿ ਦੇਣਾ, ਧਿਆਨ ਰੱਖਣਾ। ਗੰਗਾ ਤਾ, ਤੱਤਾ ਇਹ ਸੰਬੰਧਕ ਹੈ, ਗੰਗਾ ਤਾ ਪਾਠ ਇਕੱਠਾ ਹੈ, ਪਰ ਧਿਆਨ ਰੱਖਣਾ ਗੰਗਾਤਾ ਨਹੀਂ ਕਰ ਦੇਣਾ, ਤੱਤੇ ਨੂੰ ਬਾਅਦ ਚ ਪੜ੍ਹਨਾ, ਗੰਗਾ ਤਾ।
ਜੇ ਗੰਗਾ ਦੇ ਕੰਢੇ ਸਿਰ ਮੁਨਾਇਆ ਗੁਰੂ ਮਿਲਦਾ ਹੈ, ਭਾਵ ਤੁਸੀਂ ਤਾਂ ਗੰਗਾ ਦੇ ਕੰਢੇ ਸਿਰ ਮੁਨਾ ਕੇ ਗੁਰੂ ਧਾਰਦੇ ਹੋ, ਤਾਂ ਅਸਾਂ ਤਾਂ ਗੁਰੂ ਨੂੰ ਹੀ ਗੰਗਾ ਬਣਾ ਲਿਆ। ਭਾਵ ਸਾਡੇ ਵਾਸਤੇ ਗੁਰੂ ਹੀ ਮਹਾਪਵਿੱਤਰ ਤੀਰਥ ਹੈ। ਤ੍ਰਿਭਵਨ ਤਾਰਨ ਹਾਰ ਸੁਆਮੀ, ਇੱਥੇ ਵਿਸਰਾਮ ਹੈ। ਏਕ ਨਾ ਚੇਤਸ ਅੰਧਾ ਤਾ, ਅੰਧਾ ਤਾ ਇਹ ਤੱਤਾ ਵੱਖਰਾ ਸੰਗਤ ਜੀ। ਅੰਨਾ ਰਾਵਲ ਉਸ ਇੱਕੋ ਮਾਲਕ ਨੂੰ ਨਹੀਂ ਸਿਮਰਦਾ ਜੋ ਤਿੰਨਾਂ ਭਵਨਾਂ ਦੇ ਜੀਵਾਂ ਨੂੰ ਤਾਰਨ ਦੇ ਸਮਰੱਥ ਹੈ। ਅੱਗੇ ਸਤਿਗੁਰੂ ਜੀ ਬਚਨ ਕਰ ਰਹੇ ਨੇ, ਕਰ ਪਟੰਬ ਗੱਲੀ ਮਨ ਲਾਵਸ, ਸੰਸਾ ਮੂਲ ਨਾ ਜਾਵਸਤਾ। ਜਾਵਸਤਾ ਤੱਤਾ ਵੱਖਰਾ ਸੰਗਤ ਜੀ। ਹੇ ਜੋਗੀ, ਤੂੰ ਜੋਗ ਦਾ ਵਿਖਾਵਾ ਕਰਕੇ ਨਿਰੀਆਂ ਗੱਲਾਂ ਦੇ ਵਿੱਚ ਹੀ ਲੋਕਾਂ ਦਾ ਮਨ ਪਰਚਾਉਂਦਾ ਹੈ, ਪਰ ਤੇਰਾ ਆਪਣਾ ਸ਼ੰਕਾ ਉੱਕਾ ਹੀ ਕਹਿੰਦੇ ਦੂਰ ਨਹੀਂ ਹੁੰਦਾ। ਏਕਸ ਚਰਨੀ ਜੇ ਚਿਤ ਲਾਵੈ, ਲਬ ਲੋਭ ਕੀ ਧਾਵਸਤਾ। ਧਾਵਸਤਾ ਧਾਵਸ ਤਾ ਤਾ ਵੱਖਰਾ ਸੰਗਤ ਜੀ। ਜੇ ਤੂੰ ਇੱਕ ਪ੍ਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜੇ ਤਾਂ ਲਬ ਤੇ ਲੋਭ ਦੇ ਕਾਰਨ ਬਣੀ ਹੋਈ ਤੇਰੀ ਭਟਕਣਾ ਦੂਰ ਹੋ ਜਾਵੇਗੀ। ਜਪਸ ਨਿਰੰਜਸ ਰਚਸ ਮਣਾ। ਹੇ ਜੋਗੀ, ਆਪਣਾ ਮਨ ਜੋੜ ਕੇ ਮਾਇਆ ਰਹਿਤ ਪ੍ਰਭੂ ਦਾ ਨਾਮ ਸਿਮਰਨਾ ਕਰ। ਕਾਹੇ ਬੋਲੇ ਜੋਗੀ ਕਪਟ ਘਣਾ ਰਹਾਉ, ਬਹੁਤਾ ਠੱਗੀ ਫਰੇਬ ਦਾ ਬੋਲ ਕਿਉਂ ਬੋਲਦਾ ਹੈ? ਕਾਇਆ ਕਮਲੀ ਹੰਸ ਇਆਣਾ, ਮੇਰੀ ਮੇਰੀ ਕਰਤ ਬਿਹਾਣੀ ਤਾ। ਬਿਹਾਣੀ ਤਾ ਤੱਤਾ ਵੱਖਰਾ ਹੈ। ਜਿਸ ਮਨੁੱਖ ਦਾ ਸਰੀਰ ਝੱਲਾ ਹੋਇਆ ਪਿਆ ਹੋਵੇ, ਜਿਸ ਦੇ ਗਿਆਨ ਇੰਦਰੇ ਵਿਕਾਰਾਂ ਦੇ ਵਿੱਚ ਝੱਲੇ ਹੋਏ ਪਏ ਹੋਣ, ਜਿਸ ਦਾ ਜੀਵਾਤਮਾ ਅਣਜਾਣਾ ਹੋਵੇ, ਜ਼ਿੰਦਗੀ ਦਾ ਸਹੀ ਰਸਤਾ ਨਾ ਸਮਝਦਾ ਹੋਵੇ, ਤੇ ਸਤਿਗੁਰੂ ਜੀ ਕਹਿੰਦੇ ਉਸ ਦੀ ਸਾਰੀ ਉਮਰ ਮਾਇਆ ਦੀ ਮਮਤਾ ਦੇ ਵਿੱਚ ਲੰਘ ਜਾਂਦੀ ਹੈ। ਪ੍ਰਣਵਤ ਨਾਨਕ ਨਾਗੀ ਦਾਝੈ, ਇੱਥੇ ਵਿਸਰਾਮ ਹੈ, ਦਾਝੇ ਨਹੀਂ ਕਹਿ ਦੇਣਾ, ਦਾਝੈ, ਝੱਜੇ ਦੇ ਦੁਲਾਵਾਂ ਲੱਗੀਆਂ। ਫਿਰ ਪਾਛੈ ਪਛਤਾਣੀ ਤਾ, ਤੱਤਾ ਵੱਖਰਾ ਹੈ, ਪਛਤਾਣੀ ਤਾ। ਹੇ ਨਾਨਕ ਕਹਿੰਦੇ ਤੇ ਨਾਨਕ ਬੇਨਤੀ ਕਰਦਾ ਹੈ ਕਿ ਜਦੋਂ ਮਮਤਾ ਦੇ ਸਾਰੇ ਪਦਾਰਥ ਜਗਤ ਵਿੱਚ ਹੀ ਛੱਡ ਕੇ ਸਰੀਰ ਇਕੱਲਾ ਹੀ ਮਸਾਣਾ ਵਿੱਚ ਸੜਦਾ ਹੈ, ਸਮਾਂ ਵਿਹਾ ਜਾਣ ਤੇ ਜੀਵ ਪਛਤਾਉਂਦਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖ ਲਿਆ ਹੈ, ਵਿਸਰਾਮ ਵੀ ਸਿੱਖ ਲਏ ਨੇ, ਅਰਥ ਵੀ ਸਮਝ ਲਏ ਨੇ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।